ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Hp nandra vlogs 'ਚ। ਹਾਂਜੀ, ਦੇਖੋ ਜੀ, ਹੋ ਗਏ ਆ ਗਿਆਰਾਂ ਵੱਜ ਕੇ ਵੀਹ ਮਿੰਟ। ਅਸੀਂ ਨਾਸ਼ਤਾ ਕਰ ਲਿਆ ਆ। ਇੱਧਰ ਕਿਚਨ ਦਾ ਵੀ ਸਾਰਾ ਅਸੀਂ ਸਾਫ਼ ਸਫਾਈਆ ਕਰ ਲਿਆ ਆ। ਕਿਚਨ ਸਾਫ਼ ਕਰਤੀ, ਭਾਂਡੇ ਸਾਫ਼ ਕਰ, ਸਾਰਾ ਕੁਝ ਕਰ ਲਿਆ। ਹਲੇ ਸਾਡੀ ਸਫਾਈ ਰਹਿੰਦੀ ਆ, ਆਂਟੀ ਕਰੂਗੇ ਸਫਾਈ। ਇੱਧਰ ਚੱਦਰ ਚੁੱਦਰ ਝਾੜ ਕੇ ਸਾਰਾ ਅਸੀਂ ਸਹੀ ਕਰ ਲਿਆ ਆ।
ਜਦੋਂ ਮੈਂ ਕਿਹਾ ਉਧਰ ਲੈ ਅਸੀਂ ਤਾਂ ਲੱਗੇ ਰੋਟੀ ਖਾਣ।
ਤੇ ਇੱਧਰ ਚੱਲਦਾ ਪਿਆ ਸਾਡਾ ਬਲੌਗ, ਅਸੀਂ ਆਪਣਾ ਬਲੌਗ ਦੇਖਦੇ ਪਏ ਆ। ਤੇ ਹਾਂਜੀ, ਮੈਂ ਜਾਵਾਂ ਹੁਣ, ਕੱਪੜੇ ਪਾਏ ਵਾ ਸੁੱਕਣੇ ਹੈ ਨਾ।
ਓਕੇ।
ਚਲੋ, ਪਲਕ ਚੱਲ ਗਈ ਆ ਸਕੂਲ, ਹਰਮਨ ਕੋਠੇ ਤੇ ਆ। ਹੋਰ ਕੀ, ਬਸ ਹੁਣ ਸਫਾਈ ਕਰ ਜਾਵੇ ਆਂਟੀ, ਫੇਰ ਕਰਦੇ ਆ ਕੰਮ ਹਨਾ।
ਹੋ ਜਾਂਦਾ ਮੈਂ ਇਹ ਕਿੱਦਾਂ ਹੈ?
ਚਲ ਮੈਂ ਕੱਪੜੇ ਪਾਇਆ ਮੈਂ, ਫੇਰ ਮੈਂ ਦਿਖਾਲਦੇ ਆ ਅੱਜ ਕੀ ਬਣਾਉਂਦੇ ਆ।
ਜਾਓ ਦਿਖਾਓ ਦਿਖਾਓ ਬਿਲਕੁਲ ਇਹ ਤਾਂ।
ਲਓ ਜੀ, ਇੱਕ ਵੱਜ ਗਿਆ ਆ। ਹਾਂਜੀ, ਇਹ ਵੀ ਆ ਗਏ ਆ ਦੁਕਾਨ ਤੋਂ।
ਇੱਧਰਲੇ ਕਮਰੇ 'ਚ ਲਵਾਂਗੇ।
ਅੱਜ ਆਪਣੇ ਰੂਮ 'ਚ ਪਏ ਆ ਏਸੀ ਲਾ ਕੇ ਹੈ।
ਬੜੇ ਦਿਨਾਂ ਬਾਅਦ ਇੱਧਰਲੇ ਕਮਰੇ 'ਚ ਲਵਾਂਗੇ ਏਸੀ ਲਾ ਕੇ। ਬੜੇ ਦਿਨਾਂ ਬਾਅਦ ਮੈਂ ਕਿਹਾ ਏਸੀ ਚਲਾ ਕੇ ਦੇਖੀਏ ਕਿੰਨਾ ਚੱਲਦਾ, ਵੀ ਸਹੀ ਵੀ ਆ ਕਿ ਨਹੀਂ ਏਸੀ।
ਬੜੇ ਦਿਨਾਂ ਬਾਅਦ ਇੱਧਰ ਆਏ ਨਾ। ਸਹੀ ਜ਼ਿਆਦਾ ਨਾ ਕੱਟ ਨਹੀਂ ਨਾ ਕੀਤਾ।
ਨਾ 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 ਨਾ, ਬਹੁਤ ਵਧੀਆ ਫਸਟ ਕਲਾਸ।
ਕੱਲ ਪੱਲੂ ਨੇ ਵੀ ਲਾਇਆ ਸੀਗਾ, ਪੱਲੂ ਵੀ ਇੱਕ ਘੰਟਾ ਇੱਧਰ, ਮੈਂ ਉੱਧਰ ਬੰਦ ਕੀਤਾ ਸੀ, ਅਸੀਂ ਇੱਕ ਘੰਟਾ ਲਾ ਕੇ ਇੱਥੇ ਬੈਠੀ ਰਹੀ ਆ।
ਹਾਂ ਹਾਂ, ਮੈਂ ਵੀ ਤਾਈਓ ਇੱਧਰ, ਮੈਂ ਕਿਹਾ ਚੱਲ ਅੱਜ ਇੱਧਰ ਪੈ ਕੇ ਦੇਖਦੇ ਆ। ਉਧਰ ਨਾਲੇ ਆਂਟੀ ਸਫਾਈ ਕਰਦੀ ਸੀਗੀ, ਮੈਂ ਵੀ ਇੱਧਰ ਆ ਗਿਆ। ਬਣਾ ਲਈ ਰੋਟੀ?
ਲੱਗੀ ਆ ਚਾਵਲ ਬਣਾਉਣ।
ਬਣਾ ਲਾ ਵੀ, ਆਪਾਂ ਜਾਣਾ ਹੁਣ ਕੁੜੀ ਲੈਣ।
ਓਕੇ।
ਬੱਦਲ ਹੋਇਆ ਬਾਹਰ।
ਬਹੁਤ। ਚਲੋ ਜੀ, ਮੰਮੀ ਕਰਦੇ ਪਏ ਆ ਪਾਠ। ਤੇ ਲਓ ਜੀ, ਇੱਧਰ ਰੱਖਿਆ ਪਾਣੀ ਗਰਮ, ਕਿਉਂਕਿ ਮੈਂ ਇਹਦੇ ਵਿੱਚ ਨਿਊਟਰੀ ਗਰਮ ਪਾਣੀ ਵਿੱਚ ਪਾਉਂਗੀ ਤੇ ਇੱਧਰ ਬਣਾਉਂਗੀ ਚਾਵਲ। ਚਾਵਲ ਭਿੱਜਣੇ ਪਾਉਣ ਲੱਗੀ ਹਾਂ। ਮੈਂ ਕਿਹਾ ਚਾਵਲ ਡੱਬੇ ਚੋਂ ਕੱਢ ਲੈਂਦੀ ਹਾਂ, ਕੱਢ ਕੇ ਛੋਟੇ ਡੱਬੇ 'ਚ ਪਾ ਲਈਏ ਤੇ ਫਿਰ ਲਾਈਏ ਨਿਊਟਰੀ ਨੂੰ ਤੜਕ, ਇਹਨੂੰ ਚਾਵਲਾਂ ਨੂੰ ਤੜਕਾ। ਨਿਆਣੇ ਕਹਿੰਦੇ ਕਿ ਅੱਜ ਨਿਊਟਰੀ ਵਾਲੇ ਚਾਵਲ ਖਾਣੇ ਆ। ਚਲੋ ਅੱਜ ਨਿਊਟਰੀ ਵਾਲੇ ਚਾਵਲ ਬਣਾਉਂਦੇ ਆ। ਚਲੋ ਲਾਉਂਦੇ ਆ ਤੜਕਾ, ਫਿਰ ਤੁਹਾਨੂੰ ਦਿਖਾਲਦੇ ਆ।
ਲਓ ਜੀ, ਤਿਆਰੀ ਹੋ ਰਹੀ ਹੈ ਰੋਟੀ ਪਾਣੀ ਦੀ।
ਹੋਰ ਕੀ,
ਆ ਨਿਊਟਰੀ ਨਾਲੇ ਚਾਵਲ ਬਣਾਉਣੇ ਸੀਗੇ।
ਨਿਊਟਰੀ ਨਿਊਟਰੀ ਵਾਲੇ ਆ ਦੇਖੋ,
ਹਾਂ।
ਪਿਆਜ਼, ਟਮਾਟਰ, ਲੰਬੇ ਲੰਬੇ ਮਿਰਚਾਂ, ਆਲੂ ਪਾਵਾਂਗੇ।
ਹੂੰ ਹੂੰ ਚਲ।
ਚਾਵਲ ਭਿੱਜਣੇ ਪਾ ਲਏ ਆ ਤੇ ਹੁਣ ਮੈਂ ਲੱਗੀ ਆ ਚਾਵਲਾਂ ਨੂੰ ਤੜਕਾ ਲਾਉਣ।
ਹੂੰ ਓਕੇ, ਮੈਂ ਉਹੀ ਸੋਚਦਾ ਸੀਗਾ ਵੀ ਬਣਾਉਣੇ ਕਹਿੰਦੇ ਸੀਗੇ ਉਹ।
ਨਿਊਟਰੀ ਵਾਲੇ ਚੌਲ। ਅੱਗੇ ਦਾ ਜਦੋਂ ਮੈਂ ਚੌਲ ਬਣਾਏ ਸੀ ਨਾ, ਅੱਗੇ ਸਬਜ਼ੀ ਪਈ ਸੀ ਨਿਊਟਰੀ ਵਾਲੀ।
ਆ ਨਿਊਟਰੀ ਵਾਲੀ ਸਬਜ਼ੀ ਪਈ ਸੀ ਅੱਗੇ,
ਮੈਂ ਕੀ ਕੀਤਾ, ਚੌਲ ਅਹ, ਜਦੋਂ ਚੌਲਾਂ ਨੂੰ ਤੜਕਾ ਲਾਇਆ ਨਾ, ਵਿੱਚੇ ਨਿਊਟਰੀ ਤਰੀ, ਵਿੱਚੇ ਸਬਜ਼ੀ, ਥੋੜਾ ਨਿਆਣਿਆਂ ਨੂੰ ਇੰਨੀ ਪਸੰਦ ਆਈ।
ਸਵਾਦ ਲੱਗਿਆ।
ਹੁਣ ਨਿਊਟਰੀ ਕੱਲੀ ਉਬਾਲ ਕੇ ਬਣਾਉਂਦੀ ਆ।
ਕਹਿੰਦੇ ਨਿਊਟਰੀ ਵਾਲੇ ਚੌਲ ਬਣਾਓ।
ਹਾਂ, ਨਿਊਟਰੀ ਵਾਲੇ ਚੌਲ ਲੱਗੀ ਆ, ਫਿਰ ਦੇਖਦੇ ਆ।
ਚਲੋ ਠੀਕ, ਬਣਾਓ, ਮਿਲਦੇ ਆ ਫਿਰ। ਤੇ ਬਣਾ ਲਾ ਫਿਰ ਜਲਦੀ, ਫਿਰ ਆਪਾਂ ਜਾਣਾ ਵੀ ਆ ਹੈ।
ਹਾਂ ਬਸ।
Okay okay.
ਲਓ ਜੀ, ਟਮਾਟਰ ਪਿਆਜ਼ ਭੁੰਨ ਲਿਆ ਆ ਤੇ ਜਿਹੜੀਆਂ ਹਰੀਆਂ ਮਿਰਚਾਂ ਸੀਗੀਆਂ ਉਹ ਸਾਰਾ ਕੁਝ ਲੰਬੀਆਂ ਲੰਬੀਆਂ ਕੱਟ ਕੇ ਵਿੱਚ ਪਾ ਲਈਆਂ ਆ। ਤੇ ਇੱਧਰ ਪਾਵਾਂਗੇ ਆਲੂ। ਲੂਣ, ਮਿਰਚ, ਹਲਦੀ ਜੋ ਪਾਣਾ ਸੀ ਪਾ ਲਿਆ। ਭੁੱਜ ਜਾਵੇ, ਫਿਰ ਪਾਵਾਂਗੇ ਆਲੂ ਤੇ ਨਾਲ ਹੀ ਪਾ ਦੇਵਾਂਗੇ ਇਹਦੇ ਨਿਊਟਰੀ। ਇਹਨਾਂ ਨੂੰ ਥੋੜੇ ਜਿਹਾ ਭੁੰਨਣ ਤੋਂ ਬਾਅਦ ਵੀ ਪਾਵਾਂਗੇ ਵਿੱਚ ਚਾਵਲ। ਚਲੋ ਬਣਾ ਕੇ ਦਿਖਾਲਦੇ ਆ ਤੁਹਾਨੂੰ। ਲਓ ਜੀ, ਇੱਧਰ ਲਾ ਲਿਆ ਆ ਤੜਕਾ ਤੇ ਹੁਣ ਕਰਦੀ ਆ ਕੁੱਕਰ ਬੰਦ।
ਤੁਹਾਡੇ ਜਾਣ ਦਾ ਵੀ ਟਾਈਮ ਹੋ ਚੱਲਿਆ ਵਾ, ਫਟਾਫਟ ਬਣਾ ਲਵਾਂ।
ਤੇ ਮੰਮੀ ਲੱਗੇ ਆ ਚਾਹ ਬਣਾਉਣ, ਚਾਹ ਪੀਵਾਂਗੇ ਘੁੱਟ। ਠੀਕ ਆ ਮੰਮੀ?
ਅੱਛਾ, ਹਾਂਜੀ ਜ਼ਰੂਰ।
ਚਲੋ ਮੈਂ ਇੱਥੋਂ ਸਾਰਾ ਸਾਫ਼ ਕਰ ਲਵਾਂ।
ਹਾਂ,
ਚਲੋ ਬਣਾਓ ਫਿਰ ਚਾਹ।
ਹਮ, ਅੱਧਾ ਅੱਧਾ ਕੱਪ।
ਬਸ ਅੱਧਾ ਅੱਧਾ ਕੱਪ ਮੰਮੀ।
ਚਾਹ ਪੀ ਰਹੇ ਹੋ?
ਹੋਰ।
ਕੱਪੜੇ ਕੁਪੜੇ ਪਾ ਲਿਆ ਕਰੋ।
ਨਹਾਉਣ ਲੱਗਾ ਭਰਾਵਾ।
ਅੱਜ ਜਲਦੀ ਨਹਾਉਣ ਲੱਗਾ, ਕੀ ਗੱਲ ਆ?
ਉਹ ਯਾਰ ਮੌਸਮ ਸਹੀ ਨਹੀਂ ਹੈਗਾ, ਵੀਡੀਓ ਛੇਤੀ ਬਣਾ ਲਈ, ਮੁੜ ਕੇ ਗ੍ਰੇਨ ਪੈਣ ਲੱਗ ਪੈਂਦੀ।
ਓਕੇ ਠੀਕ। ਹਾਂਜੀ, ਬਣ ਗਏ ਚਾਵਲ? ਲਓ ਜੀ, ਚਾਵਲ ਗਏ ਨੇ ਬਣ ਨਿਊਟਰੀ ਵਾਲੇ।
ਨਿਊਟਰੀ ਵਾਲੇ।
ਤੇ ਅਸੀਂ ਚੱਲੇ ਆ ਹੁਣ ਲੈਣ ਕੁੜੀ ਨੂੰ ਸਕੂਲ।
ਪਤਾ ਨਹੀਂ ਕਿੱਧਰ ਬਣੇ ਹੋਣੇ ਆ।
ਲੈ ਕੇ ਫਿਰ ਵਾਪਸ ਆਉਂਦੇ ਆ ਤੇ ਫਿਰ ਦੇਖਦੇ ਆ ਟੇਸਟ। ਟਾਈਮ ਹੋ ਗਿਆ ਆ ਇੱਕ ਵੱਜ ਕੇ ਪੰਤਾਲੀ ਮਿੰਟ।
ਚਾਵਲ ਨਿਊਟਰੀ ਵਾਲੇ ਬਣਾਏ ਆ?
ਹਾਂ, ਉਹ ਕਹਿ ਗਈ ਸੀ ਸਪੈਸ਼ਲ ਵੀ ਜਿੱਦਾਂ ਉਧਰ ਨਿਊਟਰੀ ਵਾਲੇ ਬਣਾਏ ਸੀ ਉਦਾਂ ਬਣਾਈਓ।
ਉਹ ਸਵਾਦ ਹੀ ਬੜੇ ਬਣਦੇ।
ਹਾਂ, ਬਸ ਉਹ ਨਿਊਟਰੀ ਪਾ ਕੇ ਬਣਾਏ ਅੱਜ। ਤੇ ਦੇਖੋ ਕਿੱਦਾਂ ਦੇ ਬਣਦੇ। ਤੇਰੇ ਤਾਂ ਵੈਸੇ ਹੀ ਫੇਵਰਟ ਨਿਊਟਰੀ ਆ।
ਨਿਊਟਰੀ ਹੋ ਗਈ ਫੇਵਰੇਟ।
ਮਾਤਾ ਆਏ ਫਿਰ ਅਸੀਂ ਹੈਂ ਲੈ ਆਈਏ ਕੁੜੀ ਨੂੰ। ਚੱਲ ਆ ਬਈ।
ਹਾਂਜੀ, ਲਿਆਏ ਬੱਲੂ ਨੂੰ?
ਹੋਰ ਆ ਗਏ ਆਪਾਂ।
ਹਾਂਜੀ, ਬੈਠੇ ਹੋ। ਹਾਂਜੀ, ਤੁਸੀਂ ਕੀ ਲੱਭਦੇ ਆ ਭੈਣ ਜੀ?
ਘਰ ਦਾ ਰਾਤ ਵੀ ਦੇਰ ਤੱਕ ਚੱਲਦਾ ਰਹਿੰਦਾ ਵਾ।
ਓਹੋ, ਇਹ ਕੌਣ ਲੈ ਕੇ ਆਇਆ ਆ?
ਹਾਂ,
ਉਹ ਯਾਰ ਮੇਰੀ ਫਰੈਂਡ ਵੀ ਗਈ ਸੀ ਬਾਹਰ ਨਿਊਜ਼ੀਲੈਂਡ।
ਇਹ ਫਰੈਂਡ ਨੇ ਲਿਆ ਕੇ ਦਿੱਤਾ।
ਅੱਛਾ, ਫਰੈਂਡ ਨੇ ਦਿੱਤਾ ਆ। ਚਲੋ ਫਰੈਂਡ, ਚਲੋ ਕੁਛ ਤਾਂ ਦਿੱਤਾ ਨਾ ਫਰੈਂਡ ਨੇ, ਵਧੀਆ ਗੱਲ ਆ।
ਆਹੋ।
ਭਾਵੇਂ ਇੰਨੀ ਕੁ ਚੀਜ਼ ਦੇਣ, ਹੁੰਦਾ ਤਾਂ ਹੈਗਾ ਹੀ ਆ ਨਾ ਵੀ ਮੇਰੀ ਫਰੈਂਡ ਨੇ ਦਿੱਤੀ ਆ। ਬਹੁਤ ਸੋਹਣੀ ਆ।
ਹੂੰ।
ਚਲੋ ਹੁਣ ਕੱਪੜੇ ਚੇਂਜ ਕਰੋ ਤੇ ਅ, ਚਾਵਲ ਚੂਵਲ ਬਣ ਗਏ ਆ, ਬਣਾ ਕੇ ਗਈ ਸੀ।
ਹੈ ਚਾਵਲ ਬਣਾਏ ਜਿੱਦਾਂ ਦੇ।
ਚਲੋ ਖਾਓ ਰੋਟੀ ਫਿਰ।
ਚਲੋ।
ਠੀਕ ਆ, ਪਾਵਾਂ ਜੀ ਰੋਟੀ ਫਿਰ?
ਹੋਰ ਪਾਓ ਪਾਓ ਕੋਈ ਨਹੀਂ।
ਓਕੇ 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 ਇੱਕ ਚੀਜ਼ ਹੋਰ,
ਚਾਵਲ ਲੱਗੇ ਆ ਖਾਣ ਨਿਊਟਰੀ ਵਾਲੇ
ਜੇ ਮੈਨੂੰ ਲੋੜ ਪਊ ਮੈਂ ਚਾਵਲ ਲਾ ਲੂੰਗੀ ਥੋੜੇ ਜਿਹੇ।
ਮੰਮੀ ਖਾਂਦੇ ਨਹੀਂ, ਮੰਮੀ ਲੱਗੇ ਰੋਟੀ ਖਾਣ।
ਤੇ ਮੰਮੀ ਖਾਣ ਲੱਗੇ ਰੋਟੀ।
ਮੇਰੀ ਰੋਟੀ ਦਾ
ਤੇ ਵੱਡੀ ਦੇਖੋ ਹਰ- ਗੱਲ ਦੇਖੋ ਜੀ, ਇਹ ਬਣੇ ਕਿਹਦੇ ਕਰਕੇ ਆ? ਇਹਦੇ ਕਰਕੇ ਵੀ ਨਿਊਟਰੀ ਵਾਲੇ ਚੌਲ ਬਣਾਉਣੇ ਆ ਤੇ ਚੌਲ ਖਾਣੇ ਆ ਤੇ ਵਿੱਚ ਨਿਊਟਰੀ।
ਹਰਮਨ ਆ ਦਹੀਂ
ਅੱਛਾ, ਵਿੱਚ ਨਿਊਟਰੀ ਨਹੀਂ ਹੋਣੀ ਚਾਹੀਦੀ। ਹੁਣ ਬਣਾਉਣੇ ਨਿਊਟਰੀ ਵਾਲੇ ਆ ਪਰ ਵਿੱਚ ਨਿਊਟਰੀ ਨਾ ਹੋਵੇ।
ਮੇਰੀ ਰੋਟੀ ਦੇਖੋ ਕਿੱਦਾਂ ਹੋ ਗਈ ਆ।
ਹੂੰ
ਕੀ ਪਤਾ ਬਣਾਉਣੇ ਨਿਊਟਰੀ ਹੈ।
ਮੈਂ ਲੋੜ ਪਊ ਚਾਵਲ ਲੈ ਲਓ ਥੋੜੇ ਜਿਹੇ, ਲੋੜ ਪਊ।
ਮੰਮੀ ਰੋਟੀ ਥੋੜੀ ਜਿਹੀ ਪਈ ਸੀਗੀ।
ਕੋਈ ਗੱਲ ਨਹੀਂ, ਤੁਸੀਂ ਲੈ ਲਿਓ। ਹਾਂ ਮੋਟੀ, ਨਿਊਟਰੀ ਕਿਉਂ ਨਹੀਂ ਖਾਣੀ ਤੂੰ? ਜਦੋਂ ਨਿਊਟਰੀ ਨਹੀਂ ਖਾਣੀ ਫਿਰ ਨਿਊਟਰੀ ਵਾਲੇ ਚੌਲ ਕਿ ਬਣਵਾਨੀ ਕਿਉਂ ਆ?
ਮੇਰੀ ਮਰਜ਼ੀ।
ਛਿੱਤਰ ਬਹੁਤ ਪੈਣੇ ਤੇਰੇ, ਮਰਜ਼ੀ ਦੀ ਲੱਗਦੀ। ਚਲੋ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ।
ਮੇਰੀ ਮਰਜ਼ੀ ਆ।
ਹਾਂਜੀ, ਲਓ ਜੀ, ਪੌਣੇ ਚਾਰ ਹੋ ਗਏ ਆ। ਠੀਕ ਆ, ਇੱਧਰ ਅਸੀਂ ਕਿਚਨ ਸਾਫ਼ ਕਰ ਦਿੱਤੀ ਆ, ਸਾਰਾ ਸਾਡਾ ਕੰਮ ਹੋ ਗਿਆ ਆ। ਤੇ ਚਾਵਲ ਇਹਦੇ ਵਿੱਚੇ ਪਏ ਆ ਚਾਵਲ।
ਮੇਰੀ ਗੱਲ ਗੁੰਦ ਕੇ ਗੁੱਤ ਕਰ ਦੋ ਇੱਕ।
ਤੇ ਆ ਮੈਂ ਕਰੇਲੇ ਲਿਆਂਦੇ ਸੀਗੇ, ਹੁਣ ਮੈਂ ਕਰੇਲਿਆਂ ਨੂੰ ਛਿੱਲ ਕੇ ਲੂਣ ਲਾ ਕੇ ਰੱਖ ਦਿੱਤਾ। ਇਹਨੂੰ ਆਪਾਂ ਬਣਾਵਾਂਗੇ ਕੱਲ ਸਵੇਰੇ। ਤੇ ਹੁਣ ਚਾਵਲ ਪਏ, ਸ਼ਾਮੀ ਕੋਈ ਸਬਜ਼ੀ ਬਣਾਵਾਂਗੇ। ਹਾਂਜੀ ਭੈਣ ਜੀ, ਚੱਲਾ ਟਿਊਸ਼ਨ ਤੂੰ
ਗੁੰਦ ਕੇ ਗੁੱਤ ਕਰ ਦੋ ਅੱਜ ਮੇਰੀ। ਹਾਂ, ਗੁੰਦ ਕੇ ਗੁੱਤ ਕਰ ਦੋ ਅੱਜ ਮੇਰੀ।
ਹੈ?
ਗੁੰਦ ਕੇ ਗੁੱਤ ਕਰ ਦੋ।
ਚਲੋ ਮੈਂ ਆਈ। ਤੇ ਆਪਣੀ ਤਿਆਰੀ ਕਰੋ ਪੁੱਤ ਨਾਲੇ ਹੈ। ਹਾਂਜੀ, ਕੰਮ ਨਿਬੜ ਗਿਆ ਆ। ਕੱਪੜੇ ਹਲੇ ਰੋਕ ਕੇ ਲੈ ਕੇ ਆਵਾਂ ਨਾ ਮੰਮੀ?
ਹਾਂ, ਕੱਪੜੇ ਲੋਕੇ ਨਾ ਸੁੱਕ ਲੈਣ ਜਰੀ, ਗਿੱਲੇ ਗਿੱਲੇ ਰਹਿੰਦੇ ਫਿਰ।
ਠੀਕ ਠੀਕ ਵਾ। ਹਾਂਜੀ,
ਹੋ ਗਿਆ।
ਕਿੱਦਾਂ ਜੀ?
ਬਹੁਤ ਵਧੀਆ ਹੋ ਗਿਆ ਟਾਈਮ ਆ ਜਾਣ ਦਾ।
ਹੂੰ ਬਸ ਹਲੇ ਹੈਗੇ ਆ ਪੰਜ ਪੰਜ ਕੁ ਮਿੰਟਾਂ ਸਿਰ ਬਾਹਣ ਲੱਗੀ ਉਹਦਾ।
ਨਹੀਂ ਨਹੀਂ, ਅਜੇ ਪਿਆ।
ਬਸ ਸਿਰ ਬਾਅਦ ਫਿਰ ਛੱਡ ਕੇ ਫਿਰ ਮੈਂ ਦੁਕਾਨ ਤੇ, ਫਿਰ ਮੈਂ ਦੁਕਾਨ ਤੇ ਗਿਆ।
ਤੁਸੀਂ ਵੀ ਉੱਧਰ ਚਲ ਜਾਣਾ? ਹਟ ਜਾ, ਪੁੱਛ ਲਈਓ ਚਾਂਪ ਫਰੋਜ਼ਨ ਹੈ,
ਪੁੱਛ ਲੂੰਗਾ ਉਹਨੂੰ, ਪੁੱਛ ਲੂੰਗਾ।
ਕਰਿਓ ਮਾੜੇ ਮੇਰੇ ਕੀ ਪੁੱਛਣਾ।
ਚਾਹ
ਫਰੋਜ਼ਨ ਚਾਂਪ।
ਸ਼ਾਮੀ ਗੋਲ ਗੱਪੇ ਬਣਾਉਣੇ ਫਿਰ।
ਚਲੋ।
ਨਹੀਂ, ਇਹ ਨਾ ਮਿਲੀ ਤੇ ਫਿਰ ਫਿਰ ਬਣਾ ਲਈ।
ਸ਼ਾਮ ਦੇ ਸੱਤ ਵੱਜ ਗਏ ਨੇ, ਸ਼ਾਮ ਦੇ ਵੱਜ ਗਏ ਸੱਤ ਤੇ ਇੱਧਰ ਪੈਂਦਾ ਪਿਆ ਆ ਮੀਂਹ ਤੇ ਅੰਦਰ ਮੰਮਾ ਪਤਾ ਨਹੀਂ ਕੀ ਕਰਦੇ ਪਏ ਆ। ਹੁਣ ਦੇਖਦੇ ਆ, ਬਾਹਰ ਤਾਂ ਬੜਾ ਘੈਂਟ। ਮੰਮਾ ਕੀ ਕਰਦੇ ਹੋ?
ਭੈਣੇ, ਗੋਲ ਗੱਪੇ ਬਣਾ ਕੇ ਦੇਖਣ ਲੱਗੀ ਆ।
ਹਾਂ, ਮੰਮੀ ਅੱਜ ਫਾਈਨਲੀ ਬਣਾਉਣ ਲੱਗੇ ਗੋਲਗੱਪੇ।
ਪਹਿਲਾਂ ਪਹਿਲਾਂ ਆਟਾ ਗੁੰਨਿਆ ਸੀਗਾ ਗੋਲ ਗੱਪਿਆਂ ਦਾ, ਥੋੜਾ ਪਤਲਾ ਹੋ ਗਿਆ, ਪਤਾ ਨਹੀਂ ਕਿਉਂ।
ਦੁਬਾਰਾ ਗੁੰਨਣ ਲੱਗੇ ਹੁਣ ਤੁਸੀਂ?
ਹਾਂ,
ਚਲੋ ਗੁੰਨ ਲਓ। ਇੱਧਰ ਪਾਣੀ ਕਾਹਤੋਂ ਰੱਖਿਆ?
ਗਰਮ ਪਾਣੀ ਨਾਲ ਗੁੰਨਣਾ ਹੈ ਨਾ ਇਹ।
ਅੱਛਾ, ਤੇ ਬਾਹਰ ਤਾਂ ਮੀਂਹ ਪੈ ਰਿਹਾ ਮੰਮੀ। ਹੈਂ, ਮੌਸਮ ਨੂੰ ਬੜਾ ਘੈਂਟ ਹੋਇਆ ਆ।
ਹੂੰ
ਤੇ ਚਲੋ ਫਿਰ ਹੁਣ ਬਣਾਓ ਗੋਲਗੱਪੇ, ਆਟਾ ਆਟਾ ਗੁੰਨੋ, ਫਿਰ ਬਣਾਉਂਦੇ ਆ, ਫਿਰ ਦਿਖਾਉਂਦੇ ਫੁੱਲਦੇ ਕਿ ਨਹੀਂ ਫੁੱਲਦੇ ਗੋਲਗੱਪੇ, ਕਿੱਦਾਂ ਦੇ ਬਣਦੇ ਆ।
ਆਹ
ਹੱਥ ਉਹ ਪਹਿਲੀ ਵਾਰ 'ਚ ਚੀਜ਼ ਚੱਜ ਦੀ ਬਣਦੀ ਨਹੀਂ ਹੁੰਦੀ ਉਦਾਂ, ਹਨਾ?
ਹੂੰ
ਇੰਨੀ ਪਹਿਲੀ ਵਾਰ 'ਚ ਮੈਂ ਕਿਹਾ ਵਧੀਆ ਨਹੀਂ ਬਣਦੀ ਹੁੰਦੀ ਹੈਗੀ।
ਅ ਨਹੀਂ, ਅਸੀਂ ਆਟੇ ਦੇ ਨਹੀਂ, ਸਾਡੇ ਕੋਲ ਬੜਾ ਸੂਜੀ ਦੇ ਤਾਂ ਪਹਿਲਾਂ ਆਪਾਂ ਬਣਾਏ ਆ।
ਆ ਸੂਜੀ ਦੇ ਬਣਾਉਣ ਲੱਗੇ ਹੋ?
ਵੇ ਆਟੇ ਦੇ, ਤੂੰ ਕਹਿੰਦੀ ਆਟੇ ਦੇ ਬਣਾਵੋ।
ਅੱਛਾ, ਹਾਂ, ਫਿਰ ਤਾਂ ਬਣ ਹੀ ਜਾਣੇ ਆ, ਸੂਜੀ ਦੇ ਤਾਂ ਬਣ ਹੀ ਜਾਣੇ।
ਬਣਾ।
ਆਟੇ ਦੇ ਬਣਾ ਕੇ ਦੇਖਦੇ, ਨਹੀਂ ਬਣੂਗੇ ਤਾਂ ਮੈਂ ਵੀ ਸੂਜੀ ਦੇ ਖਾ ਲੂੰਗੀ। ਦਾਦੀ ਇੱਧਰ ਪਾਠ ਕਰਦੇ ਆ। ਚਲੋ ਬਣਾਓ ਫਿਰ, ਗੋਲ ਗੱਪੇ ਖਾਣੇ ਆ।
ਲਓ ਜੀ, ਟਾਈਮ ਹੋ ਗਿਆ ਆ ਸੱਤ ਵੱਜ ਕੇ ਵੀਹ ਮਿੰਟ। ਅੱਜ ਅਸੀਂ ਲੇਟ ਹੋ ਗਏ, ਅਸੀਂ ਲੱਗੇ ਆ ਹੁਣ ਚਾਹ ਪੀਣ। ਠੀਕ ਆ। ਇੱਧਰ ਭਾਈ ਸਾਹਿਬ ਜੀ ਮੀਂਹ ਵਿੱਚ ਭਿੱਜ ਕੇ ਆਏ ਆ ਸਾਰੇ, ਨਹਾ ਕੇ ਗਏ ਸੀਗੇ।
ਭੇਜ ਗਿਆ ਸਾਰਾ ਹੀ। ਨਹਾ ਕੇ ਗਿਆ ਤੇ ਹੁਣ ਫੇਰ ਨਹਾਉਣਾ ਪੈਣਾ।
ਚਲੋ ਨਹਾਓ ਫੇਰ। ਚਲੋ, ਇੱਧਰ ਅਸੀਂ ਆਟਾ ਗੁੰਨਿਆ ਸੀ ਗੋਲ ਗੱਪਿਆਂ ਦਾ, ਥੋੜਾ ਜਿਹਾ ਗੁੰਨ ਕੇ ਦੇਖਿਆ ਸੀਗਾ, ਬਾਕੀ ਮਲ ਕੇ ਦੇਖਦੇ ਆ ਕਿੱਦਾਂ ਦੇ ਬਣਦੇ, ਕਿਉਂਕਿ ਇਹ ਜਿਹੜੇ ਆਟੇ ਵਾਲੇ ਗੋਲ ਗੱਪੇ ਆ ਇਹ ਕਦੀ ਕਾਮਯਾਬ ਨਹੀਂ ਹੁੰਦੇ ਹੈਗੇ। ਬਾਕੀ ਦੇਖਦੇ ਆ ਕੀ ਬਣਦਾ ਆ। ਹਾਂਜੀ ਭੈਣ ਜੀ, ਤੁਸੀਂ ਲੰਮੇ ਪਏ ਆ, ਥੱਕੇ ਹੋਏ ਆ, ਨੀਂਦ ਆਉਂਦੀ ਆ?
ਦਾਦੀ ਦਾਦੀ ਕੋਲ ਚੱਲੀਏ?
ਚਲੋ, ਅਸ਼ਟਮੀ ਦਾ ਦੱਸਦੇ ਆ ਕੁਛ।
ਅਸ਼ਟਮੀ ਦਾ
ਅਸ਼ਟਮੀ ਦਾ ਆ ਜਾ।
ਮੰਮੀ ਜਾਣਾ?
ਚਾਹ ਤਾਂ ਪੀ ਲਈਏ ਪਹਿਲਾਂ, ਚਾਹ ਤਾਂ ਪੀ ਲਓ, ਪੀ ਲਓ ਪਹਿਲਾਂ ਬਹਿ ਕੇ ਚਾਹ, ਫੇਰ ਜਾਈਓ।
ਇੱਧਰ ਲੈ ਜਾਣੀ, ਇੱਧਰ ਲੈ ਜਾਣੀ, ਆ ਜਾ ਆ ਜਾ ਆ ਜਾ।
ਅਸੀਂ ਆਏ ਸੀ ਕੋਠੇ ਤੇ, ਮੌਸਮ ਪਤਾ ਨਹੀਂ ਕਿੱਦਾਂ ਦਾ ਹੋਇਆ ਆ, ਵਧੀਆ ਆ ਉਦੋਂ ਦਾ ਮੌਸਮ। ਹੁਣ ਪਾਪਾ ਆ ਗਏ ਆ, ਚੱਲੇ ਚੱਲਦੇ ਆ। ਆ ਗਏ।
ਹੋਰ ਆਪਾਂ ਆ ਗਏ ਫਿਰ।
ਹੋਰ ਹੋਰ ਆ ਗਿਆ ਪੁੱਤ।
ਤੁਸੀਂ ਪੀ ਲਈ ਚਾਹ?
ਨਾ, ਪੀਂਦੀ ਪਈ ਆ, ਤੂੰ ਤਾਂ ਦਾਦੂ ਨੂੰ ਲੈ ਕੇ ਭੱਜ ਗਈ ਕੋਠੇ ਤੇ,
ਮੀਂਹ ਮੀਂਹ ਹੋ ਗਿਆ ਸ਼ੁਰੂ ਤੇ
ਹੂੰ
ਚਾਹ ਵੀ ਨਹੀਂ ਪੀਣ ਦਿੱਤੀ।
ਮੈਂ ਫਿਰ ਦੁਕਾਨੇ ਪਹਿਲਾਂ ਬੈਠਾ ਰਿਹਾ, ਮੈਂ ਫਿਰ ਹਟਿਆ।
ਯਾਰ ਅਸੀਂ ਨਾ ਦੇਖੋ ਜੀ, ਅਸੀਂ ਨਾ YouTube ਤੇ ਦੇਖਿਆ,
ਹੂੰ
ਹੂੰ
ਆਪਾਂ ਸੂਜੀ ਦੇ ਗੋਲ ਗੱਪੇ ਬੜੇ ਵਧੀਆ ਬਣਾ ਲਈਦੇ ਆ ਹਨਾ, ਅੱਗੇ ਆਪਾਂ ਬਹੁਤ ਵਾਰੀ ਬਣਾਏ ਆ।
ਆਹੋ ਹਾਂ
ਇਹ ਕਹਿੰਦੀ ਹੁੰਦੀ ਆ, ਕਹਿੰਦੀ ਆਟੇ ਦੇ ਬਣਾਵੋ। ਉਹਨਾਂ ਨੇ ਦੱਸਿਆ ਆ ਕਿ ਜੇ ਤੁਸੀਂ ਸੂਜੀ ਦਾ ਅੱਧਾ ਕੱਪ ਪਾਉਣਾ ਆ ਨਾ, ਮਤਲਬ ਅੱਧ- ਅੱਧੀ ਕੌਲੀ ਪਾਣੀ ਸੂਜੀ ਦੀ, ਤੇ ਤੁਸੀਂ ਦੋ ਹੀ ਚਮਚ ਆਟੇ ਦੇ ਪਾਉਣੇ ਆ ਇਹਦੇ ਵਿੱਚ, ਠੀਕ ਆ?
ਆਹੋ ਹੂੰ
ਤੇ ਅੱਧੀ ਕੌਲੀ ਜਿਹੜੀ ਅੱਧੀ ਕੌਲੀ ਸੂਜੀ ਦੀ ਆ, ਉਹੀ ਅੱਧੀ ਕੌਲੀ ਦੇ ਨਾਲ ਤੁਸੀਂ ਆਟਾ ਗੁੰਨਣਾ ਹੈ ਗਰਮ ਪਾਣੀ ਦਾ।
ਹੂੰ ਹੂੰ
ਅਸੀਂ ਉਦਾਂ ਹੀ ਕੀਤਾ ਹਨਾ, ਅੱਧੀ ਕੌਲੀ ਦੇ ਨਾਲ ਆਟੇ ਦਾ ਆਟਾ ਪਤਲਾ ਹੋ ਗਿਆ, ਉਹ ਚੱਕ ਦਿੱਤਾ।
ਬਣੇ ਨਹੀਂ,
ਦੂਸਰੀ ਵਾਰ ਮੈਂ ਓਨਾ ਹੀ ਮਤਲਬ ਥੋੜੀ ਜਿਹੀ ਇੰਨੀ ਕੁ ਸੂਜੀ ਪਾ ਕੇ ਨਾ ਥੋੜਾ ਜਿਹਾ ਆਟਾ ਪਾਇਆ ਹਨਾ, ਜਦੋਂ ਆਟਾ ਉਹਦਾ ਗੁੰਨਿਆ, ਆਟਾ ਹਾਰਡ ਹੋ ਗਿਆ।
ਫੇਰ
ਫੇਰ ਕੀ ਰੱਖਿਆ ਉਹ ਕਹਿੰਦੇ ਪੰਦਰਾਂ ਵੀਹ ਮਿੰਟ ਰੱਖੋ। ਮੈਂ ਕਿਹਾ ਮੋਇਆ ਤੁਹਾਡਾ ਸਿਰ ਰੱਖੋ ਨਾਲੇ।
ਸਹੀ ਨਹੀਂ ਹੋਣਾ।
ਚਲੋ ਦੇਖੋ ਜੇ ਬਣਦੇ ਠੀਕ ਆ, ਪਾਣੀ ਮੈਂ ਪਾਣੀ ਮੈਂ ਬਣਾਉਣਾ ਆ, ਜੇ ਬਣ ਗਏ ਠੀਕ ਆ, ਨਹੀਂ ਤਾਂ ਬਣੇ ਬਣਾਏ ਲੈ ਆਵਾਂਗੇ ਫਿਰ।
ਵੱਡੇ ਸ਼ੈਫ ਨਹੀਂ, ਜੇ ਤੁਸੀਂ ਇਦਾਂ ਕਹਿੰਦੇ ਅੱਗੇ ਆਪਾਂ ਇਹਦੇ ਕਰਕੇ ਆਟੇ ਦੇ ਬਣਾਈ ਦੀ, ਮੈਂ ਤਾਂ ਸੂਜੀ ਦੇ ਕਿੰਨੇ ਵਧੀਆ
ਸੂਜੀ ਵਾਲੇ ਬਣਾਓ।
ਮੰਮੀ ਕਹਿੰਦੇ ਬਰਸਾਤ ਦੇ ਮੌਸਮ 'ਚ ਨਹੀਂ ਖਾਣਾ ਬਾਹਰਲਾ ਕੁਛ ਵੀ।
ਬਣਾ ਲਈਦੇ ਆ। ਅਸੀਂ ਸੂਜੀ ਦੇ ਗੋਲ ਗੱਪੇ ਕਿੰਨੇ ਵਧੀਆ ਬਣਾ ਲਈਦੇ ਸੀਗੇ।
ਓਹੋ, ਗੋਲ ਗੱਪੇ ਤਾਂ ਬਣੇ ਬਣਾਏ ਲਿਆਉਣੇ ਆ, ਗੋਲ ਗੱਪੇ ਥੋੜਾ ਬਾਹਰ ਲਿਆਉਣੇ ਆ ਬਾਬਾ।
ਅੱਛਾ, ਜਿਹੜੇ ਤਲਣ ਵਾਲੇ ਹੁੰਦੇ ਆ।
ਹੁਣ ਰੱਖਿਆ
ਨਹੀਂ, ਉਹ ਪ- ਹੁੰਦੇ ਆ ਪੈਕਟ
ਉਹ ਤਲਣ ਵਾਲੇ,
ਪੈਕੇਟ ਵਾਲੇ, ਪੈਕਟ ਵਾਲੇ
ਹੈ।
ਤਲਣ ਵਾਲੇ।
ਆਉਂਦੇ, ਫਿਰ ਉਹ ਦੇਖ ਲਾਂਗੇ, ਫਿਰ ਉਹ ਦੇਖ ਲਾਂਗੇ।
ਹਾਂ, ਬਣੇ ਹੋਏ ਹੈ। ਆਹੋ
ਪਾਪਾ ਜੀ, ਕੱਲ ਮੀਂਹ ਪੈ ਗਿਆ ਨਾ, ਕੱਲ ਪਨੀਰ ਵਾਲੇ ਪਕੌੜੇ ਖਾਣ ਦਿਲ ਕਰਦਾ।
ਹਾਂ, ਪਨੀਰ ਵਾਲੇ ਪਕੌੜੇ ਖਵਾ ਦਿਆਂਗੇ ਤੈਨੂੰ। ਇੱਧਰ ਹੋ ਜਰਾ, ਇੱਧਰ ਹੋ ਜਰਾ, ਲੰਘ
ਆਹ ਪਨੀਰ ਵਾਲੇ ਪਕੌੜੇ।
ਨਹੀਂ,
ਲੈਂਦੇ।
ਉਹਨੇ ਟੀਵੀ ਵੀ ਨਹੀਂ ਲੱਗਣਾ।
ਇੱਕ ਸ਼ਰਤ ਵਾ, ਬਾਹਰਲੀਆਂ ਚੀਜ਼ਾਂ ਸਾਰੀਆਂ ਛੱਡਣੀਆਂ ਪੈਣੀਆਂ ਆ।
ਦੇਖੋ, ਪਨੀਰ ਵਾਲੇ ਪਕੌੜੇ ਹੋਏ, ਠੀਕ ਆ,
ਛੱਡੀਆਂ ਹੀ ਆ, ਵੇਖ ਲਓ।
ਹਾਂ,
ਉਹ ਚੀਜ਼ਾਂ ਜਿਹੜੀਆਂ ਇੱਦਾਂ ਦੀਆਂ, ਉਹਦਾ ਕੋਈ ਟੈਨਸ਼ਨ ਨਹੀਂ, ਉਹ ਖਵਾ ਦਿਆਂਗੇ।
ਆ ਜਿਹੜੇ ਫਾਸਟ ਫੂਡ, ਇੱਕ ਕੋਕ ਛੱਡਣੀ ਪੈਣੀ ਆ।
ਜਿਹੜਾ ਫਾਸਟ ਫੂਡ ਨਾ, ਬਰਗਰ, ਪੀਜ਼ਾ, ਨਿਊਡਲ, ਇਹ ਜਿਹੜੀ ਚੀਜ਼ਾਂ ਨਾ, ਇਹ ਨਹੀਂ ਮਿਲਣੀਆਂ ਹੈਗੀਆਂ।
ਘੱਟ ਪਤਾ ਕਿ ਨਹੀਂ, ਗੱਲ ਸੁਣੋ, ਖਾਣ ਦੀ ਗੱਲ ਨਹੀਂ ਹੈਗੀ, ਪਤਾ ਕਿ ਸਿਹਤ ਖਰਾਬ ਕਰਦੀਆਂ ਆ ਇਹ ਚੀਜ਼ਾਂ।
ਕੋਕ ਹੋਈ, ਇਹ ਚੀਜ਼ਾਂ ਘੱਟ ਮਿਲਣੀਆਂ ਆ।
ਹੁਣ ਜਿਹੜੀ ਕੋਕ ਆ ਬੱਚਿਆਂ ਲਈ ਵਧੀਆ ਨਹੀਂ ਹੈਗੀ।
ਬਰਸਾਤ ਦੇ ਮੌਸਮ 'ਚ
ਤੈਨੂੰ ਕੋਕ ਪਸੰਦ, ਬਰਸਾਤ ਦੇ ਮੌਸਮ ਦਾ ਨਹੀਂ, ਕੋਕ ਘਟਾਣੀ ਪੈਣੀ ਹੈ ਕਿਉਂਕਿ ਕੋਕ ਇੰਨੀ ਵਧੀਆ ਨਹੀਂ ਹੈਗੀ, ਇਹ ਲੀਵਰ ਨੂੰ ਬਹੁਤ ਜ਼ਿਆਦਾ ਖਰਾਬ ਕਰਦੀ ਹੈ। ਅਸੀਂ ਘੱਟ ਪੀਂਦੇ ਆ ਕੋਕ, ਇਹੀ ਇਹੀ ਸ਼ੌਕੀਨ ਆ ਜ਼ਿਆਦਾ ਕੋਕ ਦੀ।
ਅੱਜ ਤੋਂ ਬਾਅਦ ਉਹ ਤੈਨੂੰ ਦੱਸਿਆ ਬੰਦ ਕੀਤੀ ਹੋਈ ਆ, ਹੁਣ ਹੁਣ ਨਹੀਂ ਆਉਣੀ ਹੈਗੀ ਆਪਣੇ ਘਰ।
ਹੁਣ ਕੋਕ
ਜ਼ਿੰਦਗੀ 'ਚ ਕਦੇ ਵੀ ਨਹੀਂ ਆਣੀ।
ਨਹੀਂ, ਇੱਕ ਸਿਰਫ ਹਫ਼ਤੇ 'ਚ ਇੱਕ ਦਿਨ ਸ਼ਨੀਵਾਰ ਤੇ ਸ਼ਨੀਵਾਰ ਖਵਾਇਆ ਪਿਲਾਇਆ ਕਰਨਾ, ਕੱਲ ਸ਼ਨੀਵਾਰ ਨਹੀਂ, ਕੱਲ ਨਹੀਂ।
ਚੱਲ ਹਟ, ਠੀਕ ਆ।
ਪਿਛਲੇ ਆਪਾਂ ਹੁਣ ਇਸ ਹਫ਼ਤੇ ਬਹੁਤ ਕੁਝ ਖਾਧਾ ਬਾਹਰੋਂ,
ਪਤਾ ਕੱਲ ਪਕੌੜੇ ਖਵਾ
ਅੱਛਾ,
ਇਸ ਕਰਕੇ ਹਾਂ
ਇਹਦੀ ਗੱਲ ਪਤਾ ਕੀ ਆ, ਦੇਖੋ ਨਿਆਣੇ ਦੀ ਸਿਹਤ ਖਰਾਬ ਹੋਈ, ਖਾ ਪੈ ਗੱਲ ਖਾਣ ਦੀ ਪੈਸਿਆਂ ਦੇ, ਕੋਕ ਪੀਣ ਨਾਲ ਹੱਡੀਆਂ ਕਮਜ਼ੋਰ ਹੁੰਦੀਆਂ ਆ।
ਖਾਣ ਦੀ ਕੋਈ ਚੀਜ਼ ਦੀ ਗੱਲ
ਕਮਜ਼ੋਰ ਹੁੰਦੀਆਂ।
ਕੋਕ
ਗੱਲ ਦੀ ਘੱਟ
ਚਲੋ ਇੱਕ ਹਿਸਾਬ ਦੀ ਕਦੇ ਕਦਾਈ ਪੀਤੀ ਵੱਖਰੀ ਗੱਲ ਆ।
ਐ ਲੀਵਰ ਵੀ ਖਰਾਬ ਕਰਦੀ ਆ ਇਹ ਕੋਕ।
ਆ ਵਿੱਚ ਵਿੱਚ ਘਟ ਗਈ ਸੀਗੀ
ਵਿੱਚ ਜੇ ਆਪਾਂ ਬਹੁਤ ਪੀਣ ਲੱਗ ਪਏ ਸੀਗੇ ਕੋਕ,
ਆ, ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ ਕੰਮ ਖਰਾਬ।
ਓਕੇ ਓਕੇ।
ਇੰਨੀਆਂ ਇੰਨੀਆਂ ਬੋਤਲਾਂ ਵੀ ਕੂੜੇ ਵਾਲਿਆਂ ਨੂੰ ਚੱਕ ਕੇ ਨਾ ਇੰਨੀਆਂ ਬੋਤਲਾਂ ਦਿੰਦੀਆਂ ਕੀ ਨਹੀਂ ਹੈਗੀ ਫਰਿੱਜ ਵਿੱਚ, ਨਹੀਂ
ਹਲੇ ਵੀ ਪਈ ਹੋਣੀ ਆ ਕੋਕ ਫਰਿੱਜ 'ਚ।
ਐਵੇਂ ਖਤਮ ਹੋ ਗਈ
ਵੜਨੀ।
ਪੀ ਲਈ ਹਰਮਨ ਨੇ?
ਹੋਰ।
ਹੁਣ ਮੈਂ ਕੁਝ ਬਾਹਰਲਾ ਕੱਲ ਦਾ ਕੀ ਕਰਦਾ, ਮੇਰਾ ਢਿੱਡ ਦੁਖਦਾ ਸੀਗਾ।
ਢਿੱਡ ਦੁਖਦਾ, ਮੈਂ ਇਹਨੂੰ ਕਿਹਾ ਤੂੰ ਦਵਾਈ ਲਿਆ, ਮੈਨੂੰ ਸਿਹਤ
ਪਾਪਾ, ਟੀਵੀ ਨਹੀਂ ਲੱਗੂਗਾ?
ਦਵਾਈ ਤਾਂ ਮੈਂ ਲੈ ਕੇ ਆਈ ਆ।
ਨਹੀਂ ਸੀਗੀ।
ਮੈਂ
ਟੀਵੀ ਨੀ ਲੱਗਣਾ, ਬੱਤੀ ਵਾਲੋ ਫੇਰ।
ਚਲੋ ਹੁਣ ਬੱਤੀ ਆ ਜਾਵੇ।
ਬੱਤੀ ਮੈਂ ਉਧਰ ਵੀ ਮੈਂ ਟੀਵੀ ਬੰਦ ਕਰਕੇ ਆਈ, ਮੈਂ ਕਿਹਾ ਉਹ ਦੇਖ ਮੈਂ ਇਦਾਂ ਬਣਾ ਕੇ
ਬਣ ਗਏ ਕਿ ਨਹੀਂ ਬਣੇ?
ਬਣ ਗਏ।
ਢੱਕ ਦਿੱਤੇ ਆ ਗਿੱਲੇ ਕੱਪੜੇ ਦੇ ਨਾਲ।
ਆਟੇ ਦੇ, ਸੂਜੀ ਦੇ?
ਵਿੱਚ ਆਟੇ ਆਟੇ ਵਾਲੇ ਆ। ਮੈਂ ਤੇਲ ਗਰਮ ਰੱਖਿਆ ਹੈ, ਬਾਕੀ ਬਣਾਉਂਦੇ ਆ।
ਅੱਛਾ, ਇਹ ਆਟੇ ਵਾਲੇ ਆ। ਰੱਖਿਆ ਤੇ ਤੇਲ ਗਰਮ ਆ, ਤੇ ਹੁਣ ਇਹਦੇ ਵਿੱਚ ਪਾਵਾਂਗੇ ਆਹ, ਫਿਰ ਦੇਖਦੇ ਫੁੱਲ ਕੇ ਨਹੀਂ ਫੁੱਲਦੇ।
ਹੂੰ ਫੇਰ ਦੇਖਦੇ ਆ ਕਿੱਦਾਂ ਦੇ ਬਣਦੇ ਆ।
ਤੁਸੀਂ ਕੀ ਬਣਾਉਣ ਲੱਗੇ ਹੋ?
ਮੈਮ, ਪਾਣੀ ਨਹੀਂ ਭਰਾਉਣਾ ਹੈਗਾ।
ਉਹ ਆਹੋ ਸੱਚ। ਤੇ ਮੰਮੀ, ਕਿੱਦਾਂ ਫੁੱਲੇ ਗੋਲ ਗੱਪੇ?
ਦੇਖਦੇ ਆ।
ਦੇਖਦੇ ਆ ਜੀ।
ਹੈਗੇ ਉੱਦਾਂ ਥੋੜੇ।
ਦੇਖ।
ਦੇਖਦੇ ਹਾਂ, ਦੋ ਮਿੰਟ ਰੁਕੋ ਤਾਂ ਦਿਖਾਈਏ। ਫੁੱਲੇ ਤਾਂ ਹੈਗੇ ਮਾੜੇ ਮਾੜੇ।
ਉਹ ਬਾਕੀ ਦੂਜੇ ਪਾ ਕੇ ਦੇਖਦੇ ਆ।
ਹੂੰ ਹੂੰ
ਬਾਕੀ ਦੇ ਦੇ ਪਾ ਕੇ ਦੂਜੇ।
ਇਹ ਮੈਂ ਲੈ ਗਿਆ ਸੀਗਾ ਐਮ ਡੀ ਐਚ ਪਾਣੀ ਪੂਰਾ ਮਸਾਲਾ, ਪਾਣੀ ਪੂਰੀ ਮਸਾਲਾ।
ਜਲ ਜੀਰਾ ਪਾਣਾ ਪੂਰਾ।
ਇਹ ਪਾਣੀ ਦੇ ਵਿੱਚ ਚਮਚ ਪਾ ਕੇ, ਥੋੜੀ ਜਿਹੀ ਖੰਡ ਪਾ ਕੇ ਤੇ ਕਹਿੰਦੇ ਬਣਾ ਲੈਣੋ, ਖੋਲ ਲੈਣਾ। ਆਪਾਂ ਇਹਦੇ ਵਿੱਚ ਨਾ ਨਿੰਬੂ ਤੇ ਆਪਣੀ ਇਮਲੀ ਵਾਲੀ ਚਟਣੀ ਐਕਸਟਰਾ ਪਾਉਣੀ ਨਾਲ।
ਵਾਓ, ਤੇ ਬਾਹਰ ਹਨੇਰਾ ਹੋ ਚੁੱਕਾ ਇੱਕਦਮ।
ਚਲੋ ਬਾਕੀ ਬਣਾ ਕੇ ਦਿਖਾਉਂਦੇ ਤੁਹਾਨੂੰ।
ਹੋਰ ਕੀ ਇਸ ਕਰ ਦੋ, ਇਹਦੇ ਵਿੱਚ ਪਾਓ ਯਾਰ। ਵਿੱਚ ਠੰਡਾ ਆਈਸ ਪਾਈ ਆ।
ਨਹੀਂ, ਆਈਸ ਨਹੀਂ ਪਾਈ ਅਜੇ।
ਸ਼ਾਇਦ ਇਹ ਵੀ ਆਈਸ ਹੁੰਦੀ ਆ। ਕਿੱਦਾਂ ਫੇਰ ਗੋਲ ਗੱਪੇ?
ਆਹ ਦੇਖ ਤਾਂ ਆ ਕੇ ਫੁੱਲੇ ਤਾਂ ਹੈਗੇ ਆ ਦੇ।
ਆਹ ਵੇਖ।
ਉਹ ਬਾਬਾ ਫੁੱਲ ਗਏ।
ਹਾਂ,
ਆਹੋ ਯਾਰ, ਬਣਾ ਲਓ ਗੋਲ ਗੱਪੇ, ਖਾਂਦੇ ਆ ਫਿਰ। ਕੀ ਹੋਇਆ? ਬਣ ਗਿਆ?
ਹੂੰ।
ਬਣ ਗਏ ਗੋਲ ਗੱਪੇ?
ਆਹੋ, ਮੈਂ ਕਿਹਾ ਪਾਪਾ ਨੂੰ ਪੁੱਛਦੀ ਆ, ਮੈਂ ਤਾਂ ਤਾਂ ਨਹੀਂ ਜਵਾਬ ਦਿੱਤਾ ਗੱਲ ਦਾ।
ਹਾਂ, ਦੋਨਾਂ ਨੂੰ ਪੁੱਛਦੀ ਸੀ ਯਾਰ। ਆ ਨਿੱਕੇ ਨਿੱਕੇ ਪੂੜੀਆਂ ਲੱਗਦੀਆਂ ਪਈਆਂ।
ਹੂੰ।
ਤੇ ਪਾਪਾ ਕਿੱਦਾਂ ਫੇਰ?
ਵਧੀਆ ਵਧੀਆ। ਮੈਂ ਇੱਕ ਵਾਰ ਨਿੰਬੂ ਨਿੰਬੂ ਨਿਚੋੜ ਕੇ ਪਾ ਲਵਾਂ ਇਸ ਪਹਿਲਾਂ,
ਵਿਖਾਓ ਤੁਸੀਂ ਪਾਣੀ। ਪਾਣੀ ਗੋਲ ਗੱਪਿਆਂ ਦੇ। ਦਾਦੀ ਤੇ ਆਲੂ ਕੱਟਦੇ ਪਏ ਆ, ਛਿਲਦੇ ਪਏ ਆ, ਤੇ ਹਰਮਨ ਨਹਾਉਂਦਾ ਪਿਆ ਉੱਧਰ।
ਤੈਨੂੰ ਮੈਂ ਬਾਅਦ ਦਿਖਾਉਣਾ ਪਾਣੀ ਦਾ ਟੇਸਟ।
ਪਾਣੀ ਦਾ ਟੇਸਟ। ਚਲੋ, ਮੀਂਹ ਪੈਂਦਾ ਕਿ ਹਟ ਗਿਆ? ਹਲੇ ਵੀ ਮੀਂਹ ਤੇਜ਼ ਆ। ਪੈ ਜਾਵੇ ਮੀਂਹ ਵੈਸੇ ਤਾਂ ਠੰਡ ਹੋ ਜੂਗੀ।
ਤੇ ਮੈਂ ਕਿਹਾ ਦੇਖੀਏ ਕਿੱਦਾਂ ਦਾ ਆ।
ਉਹ ਬਹੁਤ ਸਵਾਦ ਆ।
ਬਹੁਤ ਸਵਾਦ ਆ। ਆਏ ਆਏ ਆਏ, ਦਿਖਾਈ ਦਿਖਾਈ। ਕਰੀ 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 ਕਰੀ, ਕਿੱਦਾਂ ਕੀਤਾ ਸੀ?
ਹਾਏ,
ਕਰੀ ਕਰੀ, ਦੁਬਾਰਾ ਕਰੀ, ਕਿੱਦਾਂ ਕੀਤਾ ਸੀਗਾ ਇਹ?
ਖੱਟਾ ਕਿੰਨਾ ਆ।
ਖੱਟਾ ਤਾਂ ਹੋਣਾ ਹੀ ਆ ਵੇ ਗੋਲ ਗੱਪਿਆਂ ਨਾਲ ਤੇ ਆਲੂਆਂ ਨਾਲ ਜਦੋਂ ਫਿਰ ਤਾਂ ਕਹਿੰਦੀ ਪਾਣੀ ਬਹੁਤ ਸਵਾਦ ਬਣਿਆ ਆ। ਹੈ, ਪਾਣੀ ਪਸੰਦ ਆਇਆ ਕੁੜੀ ਨੂੰ, ਪਾਣੀ ਬਹੁਤ ਪਸੰਦ ਆ।
ਹਾਂਜੀ।
ਲਓ ਜੀ, ਸਾਡੇ ਗੋਲ ਗੱਪੇ ਵੀ ਹੋ ਗਏ ਆ ਤਿਆਰ।
ਬਣਾਏ ਤਾਂ ਹੈਗੇ ਆ, ਪਰ
ਇਹ ਆਹ ਦੇਖੋ ਜੀ, ਗੋਲ ਗੱਪੇ ਐਨ ਫੁੱਲੇ ਆ ਪਏ ਆ, ਆਲੂ ਮਸਾਲਾ ਵੀ।
ਪਰ ਮੈਨੂੰ ਹਲੇ ਮੈਨੂੰ ਫੇਰ ਵੀ ਇਹਨਾਂ ਤਸੱਲੀ ਨਹੀਂ ਹੈਗੀ ਜਿੱਦਾਂ ਬਣਨੇ ਚਾਹੀਦੇ ਆ ਉਦਾਂ ਦੇ ਨਹੀਂ ਬਣੇ ਹੈਗੇ।
ਚਲੋ ਕੋਈ ਨਹੀਂ, ਨੈਕਸਟ ਟਾਈਮ ਹੋਰ ਵਧੀਆ ਹੋ ਜਾਣਗੇ। ਹਾਂ, ਤੇ ਚਲੋ ਹੁਣ ਆਪਾਂ ਖਾਂਦੇ ਆ ਗੋਲ ਗੱਪੇ। ਫੋਨ ਦੀ ਹੋ ਗਈ ਆ ਬੈਟਰੀ ਲੋ, ਮੋਰੇ ਆ ਗਿਆ ਸਿਗਨਲ। ਪੱਲੂ ਚਾਰਜਰ ਲਿਆ ਨਾਲ, ਲਾ ਇਹਨੂੰ ਫੜ ਕੇ ਚੱਲ। ਸਾਡੇ ਗੋਲ ਗੱਪੇ ਹੋ ਗਏ ਤਿਆਰ ਤੇ ਮੈਨੂੰ ਮ, ਪਾਉਣ ਦਾ ਚੇਤਾ ਭੁੱਲ ਗਿਆ ਵਿੱਚ ਬਰਫ਼।
ਜਿੱਦਾਂ ਗੰਨੇ ਦਾ ਜਿੱਦਾਂ ਗੰਨੇ ਦਾ ਰਸ ਹੁੰਦਾ।
ਹੁਣ ਬਰਫ਼ ਦੁਬਾਰਾ ਪਾਈ ਆ ਜੀ, ਬਰਫ਼ ਪਾ ਕੇ ਠੰਡਾ ਕੀਤਾ। ਮੈਂ ਤਾਂ ਨਾਰਮਲ ਜਿਹਾ ਪਾਣੀ ਬਣਾਇਆ ਸੀਗਾ।
ਲੈ ਫੜ।
ਤੇ ਲਓ ਜੀ, ਹੁਣ ਦੇਖਦੇ ਆ ਗੋਲ ਗੱਪੇ ਖਾ ਕੇ ਕਿੱਦਾਂ ਦੇ ਆ। ਦੱਸੋ ਜੀ ਖਾ ਕੇ ਟੇਸਟ।
ਮੰਮੀ ਮੰਮੀ ਦੱਸ, ਮੰਮੀ ਆਲੂ ਪਾਓ ਵਿੱਚ।
ਪੱਲੂ ਦੇਖ ਟੇਸਟ।
ਮੈਂ ਪਾ ਲਿਆ, ਤੁਸੀਂ ਪਾਓ ਆਪਣੇ ਲਈ।
ਹਾਂ ਬਈ,
ਆਲੂ ਫੜ ਜਿੰਨੇ ਜਿੰਨੇ ਪਾਉਣੇ।
ਹੂੰ।
ਕਰੰਚੀ। ਚਲੋ ਕਹਿੰਦੇ ਲਓ ਜੀ ਮਜ਼ਾ ਆ ਗਿਆ ਕਹਿੰਦੇ ਗੋਲ ਗੱਪੇ ਖਾ ਕੇ।
ਆਲੂ ਫੜ।
ਤੇ ਹੁਣ ਮੈਂ ਵੀ ਲੱਗਾ ਖਾਣ।
ਚਲੋ ਲਓ, ਤੁਸੀਂ ਹਿਸਾਬ ਜਾਣੇ ਪੱਕੇ ਦੇ ਆ ਫੜੋ ਨਾ।
ਕੋਈ ਗੱਲ ਨਹੀਂ, ਤੂੰ ਤਾਂ ਖਾ, ਮੈਂ ਇੱਕ ਅੱਧਾ ਫਿਰ ਮੈਂ ਵੀ ਖਾਣ ਲੱਗਾ। ਚਲੋ ਠੀਕ ਆ ਜੀ।
ਹਰਮਨ ਆ ਜਾ ਵੇ। ਲਿਆ ਕੇ ਨਾ ਗੋਲ ਗੱਪੇ ਉਹ ਤਲ ਲਵੇ।
ਲਓ ਜੀ, ਬਹੁਤ ਟੇਸਟੀ ਬਣੇ ਆ ਜੀ। ਤੇ ਇੱਕ ਖਾਦਾ ਮੈਂ, ਬਿਲਕੁਲ ਐਨ ਕਰੰਚੀ ਕਰੰਚੀ, ਮਜ਼ਾ ਆ ਗਿਆ ਖਾ ਕੇ। ਹੂੰ ਹੂੰ ਹਾਂਜੀ ਮਾਤਾ, ਉਹ ਸਾਡਾ ਬੰਦਾ ਬਾਹਰ ਹੀ ਬੈਠਾ ਹੋਇਆ, ਉਹਨੇ ਪਤਾ ਨਹੀਂ ਕਦੋਂ ਖਾਣੇ ਆ ਗਏ।
ਹਾਂਜੀ, ਗੋਲ ਗੱਪੇ ਤਾਂ ਸਾਡੇ ਗਏ ਮੁੱਕ।
ਆ ਲੈ, ਆ ਲੈ ਗਏ ਆ।
ਆ ਕਿੱਦਾਂ ਆਏ ਤੁਸੀਂ?
ਉਹ ਮੀਂਹ ਪੈਂਦਾ ਸੀਗਾ, ਮੈਂ ਇੱਧਰ ਸਿਰ ਤੇ ਰੱਖ ਲਈ, ਸਿਰ ਨਾਲ ਗਿੱਲਾ ਹੋਇਆ।
ਅਸੀਂ ਬਾਜ਼ਾਰੋਂ ਥੋੜੇ ਸੀਗੇ ਰੈਡੀਮੇਡ, ਆਪਾਂ ਥੋੜੇ ਹੀ ਬਣਾ ਕੇ ਦੇਖੇ ਸੀਗੇ।
ਆਪਾਂ ਚੈੱਕ ਹੀ ਕੀਤਾ ਸੀਗਾ, ਪਾਣੀ ਜ਼ਿਆਦਾ ਸੀਗਾ।
ਪਾਣੀ ਪਰ ਇੰਨਾ ਸਵਾਦ ਬਣਾਇਆ ਨਾ ਇਹਨਾਂ ਨੇ, ਮੈਂ ਕਹਿੰਦੀ ਛੱਡੇ ਗੱਲਾਂ ਕਾ।
ਪਾਣੀ ਪਤਾ ਕੀ ਐਮਡੀਐਚ ਮਸਾਲੇ ਦਾ, ਠੀਕ ਹੈ ਜੀ।
ਹਾਂ
ਇਹਦੇ ਵਿੱਚ ਦੋ ਚੀਜ਼ਾਂ ਆਪਣੇ ਘਰ ਦੀਆਂ ਪਾਈਆਂ, ਇੱਕ ਆਪਾਂ ਨਿੰਬੂ ਪਾਇਆ, ਇੱਕ ਆਪਾਂ ਜਿਹੜੀ ਇਮਲੀ ਵਾਲੀ ਚਟਨੀ ਤੁਸੀਂ ਬਣਾਈ ਵਿੱਚ ਉਹ ਪਾਈ ਆ।
ਹਾਂ ਹਾਂ।
ਖੰਡ ਪਾਈ ਵਿੱਚ।
ਤੇ ਉਹ ਖੰਡ ਦਾ ਵੀ ਉਹਨਾਂ ਨੇ ਲਿਖਿਆ ਹੀ ਆ ਨਾ ਪਾਉਣੀ ਆ।
ਆ ਵੇਖਿਓ, ਸਾਰਾ ਗੋਲਗੱਪਾ ਭਰਿਆ, ਗੋਲਗੱਪਾ ਚੱਕ ਲਿਆ, ਪਲਟ ਗਿਆ।
ਆ ਵਿੱਚ ਵੀ ਆਇਆ ਮਸਾਲਾ।
ਆ ਇਹਦੇ ਵੀ ਹੈ ਪਾਣੀ ਦਾ। ਆ ਲਓ, ਪਹਿਲਾਂ ਇੱਕ ਪੈਕਟ ਖੋਲ ਲਓ।
ਚਲੋ ਖੋਲੋ ਫਿਰ, ਦੇਖੋ ਖਾ ਕੇ। ਬਹੁਤ ਸਵਾਦ ਆ।
ਆਹ ਗੋਲਗੱਪੇ ਹੈਗਾ ਨਾ ਸਵਾਦ। ਚੱਕਰ ਪਤਾ ਕੀ ਹੈ, ਆਪਾਂ ਜਿਹੜੇ ਬਣਾਏ ਨਾ ਉਹ ਥੋੜੀ ਦੇਰ ਰੱਖਣੇ ਪੈਂਦੇ, ਇੱਕ ਪੱਖੇ ਥੱਲੇ ਸਲਾਬ ਜਾਂਦੇ ਆ। ਤੇ
ਜਿਹੜਾ ਬੋਲਦੇ ਆ ਪਾਣੀ ਬਣਾਇਆ ਨਾ ਤੁਸੀਂ, ਮੈਂ ਕਹਿੰਦੀ ਇੰਨਾ ਸਵਾਦ ਆ ਨਾ ਐਮਡੀਐਚ ਵਾਲਿਆਂ ਦਾ, ਮਜ਼ਾ ਆ ਗਿਆ ਖਾ ਕੇ।
ਹਾਂ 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 ਐਮਡੀਐਚ ਵਾਲਿਆਂ ਦਾ ਤਾਂ ਹੈਗਾ, ਵਿੱਚ ਦੋ ਚੀਜ਼ਾਂ ਜਿਹੜੀ ਆਪਣੀਆਂ ਪਾਈਆਂ ਉਹਨਾਂ ਦਾ ਟੇਸਟ ਅਲੱਗ ਆਉਂਦਾ ਫੇ ਨਾਲ।
ਹਾਂ, ਬਹੁਤ ਟੇਸਟੀ।
ਹਾਂ ਵੀ ਇਹ ਕਿੱਦਾਂ ਦਾ ਲੱਗਾ ਬਾਜ਼ਾਰ ਵਾਲਾ?
ਬਹੁਤ ਜ਼ਿਆਦਾ।
ਚਲੋ ਮਾਤਾ ਤੁਹਾਨੂੰ
ਪੱਲੂ ਦੇਖ ਆਲੂਆਂ ਵਾਲੀ ਪਲੇਟ ਬਣਾ ਉਹਦੇ।
ਸਾਰਾ ਆਲੂ ਵਾਲਾ ਆਪਣੇ ਲੋਕਾਂ ਰੱਖ ਕੇ ਬਹਿ ਜਾਂਦੀ ਆ।
ਆ ਲੈ ਉਰੇ ਬਣਾ ਦੋ।
ਹਰਮਨ ਖਾ ਕੇ ਦਿਖਾ ਤੇ ਮੈਨੂੰ ਆ ਖਾ ਕੇ ਪਾਪਾ ਰੁਕ
ਆ ਚਲੋ ਜੀ, ਖਾਣੇ ਆ ਜੀ ਗੋਲ ਗੱਪੇ।
ਲਓ ਤੁਸੀਂ ਵੀ।
ਜਾ।
ਹਾਂ ਹਾਂ
ਹਰਮਨ ਆ ਪੁਚਕਾ ਖਾ ਕੇ ਦਿਖਾ ਦੇ ਮੈਨੂੰ ਇਹਨੂੰ।
ਲਓ ਜੀ, ਉਹਨੂੰ ਪੂਰਾ ਪਾਣੀ ਨਾਲ ਭਰਤਾ ਆ, ਕਹਿੰਦਾ ਖਾ ਕੇ ਦਿਖਾ।
ਭਰਿਆ ਪਿਆ ਯਾਰ, ਬਹੁਤ ਟੇਸਟੀ ਆ।
ਇਹ ਆ ਲੈ ਖਾ ਗਿਆ ਆ ਬਸ।
ਤੁਸੀਂ ਵੀ ਲਓ।
ਮੈਂ ਵੀ ਲੱਗਾ ਲੈਣ ਲੱਗਾ ਲੈਣ ਬਸ। ਮੈਂ ਕਿਹਾ ਚੱਲ ਮਾੜਾ ਜਿਹਾ ਬਲੌਗ ਬਣਾ ਲਵਾਂ ਪਹਿਲਾਂ।
ਇਹ ਬਹੁਤ ਯਾਰ ਬਣਿਆ ਹੋਣਾ ਅੱਜ ਬਹੁਤ ਸਵਾਦ।
ਅੱਜ ਆਪਾਂ ਬਲੌਗ ਦਾ ਨਾਮ ਵੀ ਰੱਖਣਾ ਵੀ ਗੋਲ ਗੱਪੇ ਪਹਿਲਾਂ ਬਣਾਏ ਘਰੇ, ਮੁੜ ਕੇ ਲਿਆਂਦੇ ਬਾਜ਼ਾਰੋਂ।
ਜੋ ਛੋਟੇ ਸਰਾਣੇ ਵੱਡੇ ਸਰਾਣੇ।
ਛੋਟੇ ਸਰਾਣੇ ਤੇ ਵੱਡਾ। ਲਓ ਜੀ, ਉਹਨਾਂ ਦੀ ਗੋਲ ਗੱਪੇ ਵਗੈਰਾ ਖਾ ਕੇ ਸਭ ਹੋ ਗਏ ਵਿਹਲੇ ਤੇ ਚੱਦਰ ਤੇ ਡੋਲ ਦਿੱਤੇ ਜੀ ਗੋਲ ਗੱਪੇ ਤੇ ਚੱਦਰ ਲਈ ਅਸੀਂ ਬਦਲ ਹੁਣ।
ਕੰਮ ਕੁਮ ਨਵੇੜੇ ਆਏ ਆ ਅਸੀਂ। ਗੋਲ ਗੱਪੇ ਵਾ ਡੋਲੇ, ਪਾਣੀ ਡੋਲ ਦਿੱਤਾ ਗੋਲ ਗੱਪਿਆਂ ਵਾਲਾ।
ਉਹ ਪਾਣੀ ਡੋਲਤਾ ਜੀ।
ਅੱਜ ਅਸੀਂ ਜਲਦੀ ਵਿਹਲੇ ਹੋ ਗਏ ਤੇ ਅੱਜ ਬੱਤੀ ਚਲੇ
ਤੇ ਅੱਜ ਅਸੀਂ ਅਸੀਂ ਸ਼ੋਲੇ ਮੂਵੀ ਅੱਜ ਕੱਲ ਨਾ ਸ਼ੁਰੂ ਕਰ ਦਿੱਤੀ ਸੀ ਅਸੀਂ, ਲਾਪਤਾ
ਅੱਜ ਬੱਤੀ ਇਸ ਕੇ ਮੂਵੀ ਦੇਖਾਂਗੇ। ਆਏ ਹਾਏ, ਤੁਹਾਡੇ ਛੋਲੇ ਸੂਤ ਆਉਂਦੇ ਆ, ਛੋਲੇ ਭਟੂਰੇ।
ਲਾਪਤਾ ਲਾਪਤਾ ਲੇਡੀਜ਼ ਦੇਖ ਕੇ ਸ਼ੋਲੇ ਮੂਵੀ ਸ਼ੁਰੂ ਕਰਤੀ ਸੀਗੀ।
ਹਾਂ ਹਾਂ।
ਤੇ ਅੱਜ ਆਪਾਂ ਸੋਚਿਆ ਸੀਗਾ ਵੀ ਗਾਂਹ ਦੇਖਾਂਗੇ, ਪਰ ਅੱਜ ਬੱਤੀ ਹੈ ਨਹੀਂ। ਮੁੰਡੇ ਕਿੱਦਾਂ ਫੇ?
ਇਹ ਜੀ ਅਸੀਂ ਵੀ ਉਹ ਗਾਣਾ ਗਾਣਾ, ਸਾਡੀ ਬਾਰੀ ਨੂੰ ਲੱਗਦਾ ਤੂੰ ਰੱਬਾ ਸੁੱਤਾ ਹੀ ਰਹਿ ਗਿਆ।
ਸੁੱਤਾ ਹੀ ਰਹਿ ਗਿਆ। ਚਲੋ ਚਲੋ ਦੇ ਬੱਤੀ ਆਜੂ ਦੇਖ ਲਾਂਗੇ, ਨਹੀਂ ਆਊਗੀ ਤਾਂ ਸੋਵਾਂਗੇ ਵੀ ਨਾ।
ਛੁੱਟੀ ਸੀ ਲੱਗਦਾ ਐਤਵਾਰ ਦੀ ਇੱਧਰ। ਸਹੀ ਗੱਲ ਵਾ।
ਓਕੇ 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 ਜੀ। ਦਸ ਵੱਜ ਗਏ ਆ ਤੇ ਲੱਗੇ ਆ ਸਾਰੇ ਜਾਣੇ ਸੌਣ, ਕਿਉਂਕਿ ਅੱਜ ਬੱਤੀ ਨਹੀਂ ਆਈ। ਸਾਡਾ ਹੋ ਗਿਆ ਪਲਾਨ ਚੌਪਟ। ਮੈਂ ਕਿਹਾ ਵੀ ਬੱਤੀ ਨਹੀਂ ਆਈ
ਬੱਤੀ ਆਣੀ ਆ ਸਾਢੇ ਦਸ ਵਜੇ।
ਤੇ ਮੈਨੂੰ ਲੱਗੀ ਪਿਆਸ, ਮੈਂ ਕਿਹਾ ਮੈਂ ਪੀਣਾ ਨਿੰਬੂ ਪਾਣੀ, ਮੈਨੂੰ ਦਿਓ ਨਿੰਬੂ ਪਾਣੀ ਬਣਾ ਕੇ।
ਤੁਹਾਡੇ ਜੋਗਾ ਇੱਕ ਗਲਾਸ ਨਾ ਪਾ।
ਤੇ ਚਲੋ ਹੁਣ ਮੂਵੀ ਮਾਵੀ ਤਾਂ ਕੋਈ ਦੇਖਣੀ ਨਹੀਂ, ਬਸ ਸੋ ਜਾਣਾ ਜਲਦੀ ਹੁਣ।
ਹੁਣ ਸੋ ਜਾਣਾ।
ਹੋਰ ਹੋਰ ਤੇ ਚਲੋ ਕਰੋ ਬਲੌਗ the and ਕਰੋ ਇੱਥੇ ਹੀ। ਹੈਂ, ਮੈਂ ਪਹਿਲਾਂ ਨਿੰਬੂ ਪਾਣੀ ਤੇ ਬਲੌਗ the and ਕਰੋ।
ਹਾਂਜੀ,
ਐਂਡ ਐਂਡ
ਟੇਸਟ ਕਰੋ।
ਟੇਸਟ ਬਾਅਦ ਚ ਕਰਦਾ ਮੈਂ, ਬਲੌਗ the and ਕਰਨਾ ਪਹਿਲਾਂ, ਟੇਸਟ ਮੈਂ ਕਰਦਾ ਫਿਰ। ਬੋਲ।
ਹਾਂਜੀ।
ਹਾਂਜੀ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਦੱਸੋ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ।
ਹਾਂ, ਤੇ ਮਿਲਾਂਗੇ ਤੁਹਾਨੂੰ ਇੱਕ ਕੱਲ ਨਵੇਂ ਬਲੌਗ 'ਚ।
ਚਲੋ ਮਿਲਦੇ ਆ ਕੱਲ ਇੱਕ ਨਵਾਂ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.